ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lalli Khan। ਲੋ, ਇੱਕ ਨਵਾਂ Song ਹੈ ਬਿਲਕੁਲ, ਹੁਣੇ ਕੰਪੋਜੀਸ਼ਨ ਕੀਤਾ ਹੈ, ਤੁਹਾਡੀ ਨਜ਼ਰ ਦੋ ਲਾਈਨਾਂ ਪੇਸ਼ ਕਰਨ ਜਾ ਰਿਹਾ ਮੈਂ, ਗੌਰ ਫਰਮਾਨਾ। ਪੋਨੀ ਕਰ ਜਦੋਂ ਨੀ ਤੂੰ ਕਾਲਜ ਨੂੰ ਜਾਨੀ ਏ, ਚੋਟੀ ਦੇ ਮੁੰਡਿਆਂ ਨੂੰ ਮਾਰ ਹੀ ਮਕਾਉਨੀ ਏ। ਪੋਨੀ ਕਰ ਜਦੋਂ ਨੀ ਤੂੰ ਕਾਲਜ ਨੂੰ ਜਾਨੀ ਏ, ਚੋਟੀ ਦੇ ਮੁੰਡਿਆਂ ਨੂੰ ਮਾਰ ਹੀ ਮਕਾਉਨੀ ਏ। ਸਿਰੋਂ ਚੁੰਨੀ ਲੈਣੀ ਤੂੰ ਭੁੱਲ ਗਈ, ਦੱਸ ਕਿੱਥੇ ਉੱਡ ਗਈ ਏ ਤੇਰੀ ਸੰਗ ਨੀ। ਯਾਰ ਤੇਰਾ ਪੀਣੀ ਛੱਡ ਦੂ, ਪੌਣੀਆਂ ਤੂੰ ਜੀਨਾ ਛੱਡ ਤੰਗ ਨੀ। ਯਾਰ ਤੇਰਾ ਪੀਣੀ ਛੱਡ ਦੂ, ਪੌਣੀਆਂ ਤੂੰ ਜੀਨਾ ਛੱਡ ਤੰਗ ਨੀ। 40 ਕਿੱਲਿਆਂ ਦਾ ਮੁੰਡਾ ਕੱਲਾ ਕੰਮ ਕਰਦਾ, ਹੁਣ ਤੇਰੇ ਰਾਹਾਂ ਵਿੱਚ ਥਾਰ ਲੈ ਕੇ ਖੜਦਾ ਨੀ। ਕੱਲਾ ਪੁੱਤ ਜ਼ਿਮੀਦਾਰ ਦਾ, ਕੱਲਾ ਪੁੱਤ ਜ਼ਿਮੀਦਾਰ ਦਾ, ਕਰਕੇ ਤੂੰ ਛੱਡ ਤਾਂ ਮਲੰਗ ਨੀ। ਯਾਰ ਤੇਰਾ ਪੀਣੀ ਛੱਡ ਦੂ, ਪੌਣੀਆਂ ਤੂੰ ਜਿੰਨਾ ਛੱਡ ਤੰਗ ਨੀ। ਯਾਰ ਤੇਰਾ ਨਸ਼ੇ ਛੱਡ ਗਿਆ, ਪੌਣੀਆਂ ਤੂੰ ਜਿੰਨਾ ਛੱਡ ਤੰਗ ਨੀ। ਜੇ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ।